ਕੁਝ ਦਿਨ ਪਹਿਲਾਂ ਮੈਂ ਇੱਕ ਗਾਣਾ ਸੁਣ ਕੇ ਹਟਿਆ, ਕਹਿੰਦਾ ਕੱਲ ਗੱਲ ਕਰਦੇ ਆ ਨੀ ਓਕੇ ਹੋਏ ਪਏ ਆ। ਬੇਸਿਕਲੀ ਸਾਰਿਆਂ ਨੂੰ ਪਤਾ ਇਹ ਗਾਣਾ ਕਿਹਦਾ ਵਾ ਤੇ ਕਿਹਨੇ ਗਾਇਆ ਤੇ ਕਿਹਦੀ ਲਿਖਤ ਆ ਇਹ। ਕੁਛ ਇਦਾਂ ਦਾ ਲੱਗਦਾ ਹੁੰਦਾ ਵੀ ਜਿਵੇਂ ਇੱਕ ਪੁਰਾਣੀ ਕਹਾਵਤ ਆ, ਕਹਿੰਦੇ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਇਸ ਤਰ੍ਹਾਂ ਦਾ ਪ੍ਰਤੀਤ ਹੁੰਦਾ ਵੀ ਸਿੰਗਰ ਪਤਾ ਨਹੀਂ ਕਿਉਂ ਨਸ਼ੇ ਨੂੰ ਪ੍ਰਮੋਟ ਕਰਨਾ ਚਾਹੁੰਦੇ ਨੇ। ਮੈਨੂੰ ਸਮਝ ਨਹੀਂ ਆਉਂਦੀ ਵੀ ਉਹੋ ਜਿਹੇ ਅਸੀਂ ਆ ਜਿਹੜੇ ਇਹਨਾਂ ਗਾਣਿਆਂ ਨੂੰ ਸੁਣਦੇ ਆ। ਜੇਕਰ ਇਸ ਗਾਣੇ ਦੀ ਡੂੰਘਾਈ ਦੇ ਵਿੱਚ ਜਾਈਏ, ਇਸ ਲਿਖਤ ਦੀ ਡੂੰਘਾਈ ਦੇ ਵਿੱਚ ਜਾਈਏ, ਤਾਂ ਬਹੁਤ ਸਾਰੀਆਂ ਚੀਜ਼ਾਂ ਸਾਨੂੰ ਸਮਝ ਆਉਣਗੀਆਂ ਕਿ ਜੋ ਕਲਾਕਾਰ ਇਹ ਗਾਣਾ ਗਾ ਰਿਹਾ, ਉਸੇ ਕਲਾਕਾਰ ਨੇ ਲਿਖਤ ਲਿਖੀ ਹੈ ਕਿ ਕੱਲ ਗੱਲ ਕਰਾਂਗੇ ਨਹੀਂ ਓਕੇ ਹੋਏ ਪਏ ਆ। ਤੇ ਜਿਹੜੇ ਮੁੰਡੇ ਇਹ ਸੁਣ ਰਹੇ ਨੇ ਤੇ ਜਿਸ ਅਵਸਥਾ ਦੇ ਵਿੱਚ ਉਹਨੇ ਇਹ ਗਾਣਾ ਲਿਖਿਆ, ਤਾਂ ਇਹਦਾ ਮਤਲਬ ਉਹਨੇ ਕਿਸੇ ਨਸ਼ੇ ਦਾ ਸੇਵਨ ਕੀਤਾ ਤੇ ਉਹ ਇੰਨਾ ਹਾਈ ਹੋ ਚੁੱਕਿਆ ਉਸ ਨਸ਼ੇ ਦੇ ਵਿੱਚ ਕਿ ਉਹ ਆਪਣੇ ਦੋਸਤ ਨਾਲ ਜਿਹਦੀ ਵੀ ਕਾਲ ਆਈ ਆ, ਉਹਦੇ ਨਾਲ ਗੱਲ ਕਰਨ ਦੇ ਵੀ ਸਲੀਕੇ ਦੇ ਵਿੱਚ ਨਹੀਂ ਹੈਗਾ। ਬੜੀ ਸੋਚਣ ਵਾਲੀ ਗੱਲ ਆ ਵੀ ਪੰਜਾਬ ਦੇ ਮੁੰਡਿਆਂ ਨੂੰ ਕਿਹੜੇ ਰਾਹ ਤੇ ਲੈ ਕੇ ਜਾਇਆ ਜਾ ਰਿਹਾ ਇਹਨਾਂ ਸਿੰਗਰਾਂ ਦੇ ਦੁਆਰਾ। ਉਹੋ ਜਿਹੇ ਮੁੰਡੇ ਜਿਹੜੇ ਇਹਨਾਂ ਗਾਣਿਆਂ ਦੇ ਉੱਤੇ ਨੱਚ ਰਹੇ ਨੇ, ਉਹੀ ਮੁੰਡੇ, ਉਹੀ ਕੁੜੀਆਂ ਜਿਹੜੀ ਇਹਨਾਂ ਗਾਣਿਆਂ ਦੇ ਉੱਤੇ ਰੀਲਾਂ ਬਣਾ ਰਹੇ ਨੇ, ਉਹਨਾਂ ਨੂੰ ਪਹਿਲਾਂ ਉਸ ਹਾਈ ਲੈਵਲ ਤੇ ਪਹੁੰਚਣਾ ਪੈਣਾ ਵੀ ਜਿੱਥੇ ਜਾ ਕੇ ਉਹ ਗੱਲ ਕਰਨ ਦੇ ਕਾਬਲ ਨਾ ਰਹਿਣ, ਉਨੇ ਹਾਈ ਹੋਣਾ ਪੈਣਾ, ਉਸ ਤਰ੍ਹਾਂ ਦਾ ਨਸ਼ਾ ਕਰਨਾ ਪੈਣਾ ਵਾ। ਜੇ ਉਸ ਗਾਣੇ ਤੇ ਰੀਲ ਬਣਾਉਣੀ ਆ ਨਾ, ਜਾਂ ਜੇ ਉਸ ਗਾਣੇ ਦੇ ਉੱਤੇ ਵੀਡੀਓ ਬਣਾਉਣੀ ਆ, ਜਾਂ ਤਾਂ ਉਹੋ ਜਿਹਾ ਹੁਲੀਆ ਬਣਾਉਣਾ ਪੈਣਾ ਵਾ। ਕੱਲ ਗੱਲ ਕਰਾਂਗੇ, ਓਕੇ ਹੋਏ ਪਏ ਆ, ਜਾਂ ਤਾਂ ਉਸ ਅਵਸਥਾ ਦੇ ਵਿੱਚ ਜਾਣਾ ਪੈਣਾ ਵਾ, ਓਕੇ ਹੋਣਾ ਪੈਣਾ ਵਾ, ਕੋਈ ਨਾ ਕੋਈ ਨਸ਼ਾ ਕਰਨਾ ਪੈਣਾ, ਦਾਰੂ ਪੀਣੀ ਪੈਣੀ ਆ, ਜਾਂ ਬਥੇਰੇ ਨਸ਼ੇ ਚੱਲ ਰਹੇ ਨੇ। ਸੋ ਮੁੱਕਦੀ ਗੱਲ ਇਹ ਆ, ਜੇਕਰ ਇਹਨਾਂ ਸਿੰਗਰਾਂ ਦੁਆਰਾ ਇਹ ਗਾਣਾ ਗਾਇਆ ਜਾਂਦਾ ਵਾ, ਸਾਡੇ ਵੱਲੋਂ ਸਪੋਰਟ ਨਹੀਂ ਹੋਣੀ ਚਾਹੀਦੀ ਇਹਨਾਂ ਗਾਣਿਆਂ ਨੂੰ। ਉਹੀ ਸਿੰਗਰ ਬਹੁਤ ਸਾਰੇ ਚੰਗੇ ਗਾਣੇ ਵੀ ਲਿਖਦਾ ਤੇ ਉਹੀ ਸਿੰਗਰ ਇਸ ਤਰ੍ਹਾਂ ਦੇ ਨਸ਼ਾ ਪ੍ਰਮੋਟ ਕਰਨ ਵਾਲੇ ਗਾਣੇ ਵੀ ਲਿਖ ਰਿਹਾ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਜਵਾਨੀ ਨੂੰ ਕਿਸ ਤਰ੍ਹਾਂ ਲੈ ਕੇ ਜਾਣਾ ਚਾਹੁੰਦਾ ਵਾ। ਜਾਂ ਤਾਂ ਜਵਾਨੀ ਨੂੰ ਨਸ਼ੇ ਵਾਲੇ ਪਾਸੇ ਲੈ ਜਾਓ ਜਾਂ ਜਵਾਨੀ ਨੂੰ ਸੂਰਮੇ ਵਾਲੇ ਪਾਸੇ ਲੈ ਜਾਓ, ਇੱਕ ਪਾਸੇ ਹੋ ਕੇ ਚੱਲੋ, ਦੋ ਬੇੜੀਆਂ ਦੇ ਵਿੱਚ ਪੈਰ ਨਾ ਧਰੋ, ਇੱਕ ਪਾਸੇ ਨਸ਼ਾ ਤੇ ਦੂਜੇ ਪਾਸੇ ਪੰਜਾਬ। ਤੁਸੀਂ ਖੁਦ ਹੀ ਗਾਣਿਆਂ ਦੇ ਵਿੱਚ ਕਹਿੰਦੇ ਆ ਵੀ ਸੱਤਵਾਂ ਦਰਿਆ ਨਸ਼ਿਆਂ ਦਾ ਚੱਲ ਰਿਹਾ, ਤੇ ਸੱਤਵਾਂ ਦਰਿਆ ਫਿਰ ਪ੍ਰਮੋਟ ਕੌਣ ਕਰ ਰਿਹਾ? ਤੁਹਾਡੇ ਵਰਗੇ ਸਿੰਗਰ ਹੀ ਕਰ ਰਹੇ ਨੇ, ਤੁਹਾਡੇ ਵਰਗੇ ਲਿਖਤਕਾਰ ਹੀ ਕਰ ਰਹੇ ਨੇ। ਆਪਦੀ ਕਲਮ ਨੂੰ ਥੋੜਾ ਤਹਿਜ਼ੀਬ ਦੇ ਵਿੱਚ ਰੱਖੋ। ਆਪਦੀ ਕਲਮ ਦੇ ਵਿੱਚੋਂ ਜੋ ਸ਼ਬਦ ਤੁਸੀਂ ਕੱਢ ਰਹੇ ਹੋ, ਆਪਦੀ ਜ਼ਬਾਨ ਦੇ ਵਿੱਚ ਜੋ ਤੁਸੀਂ ਸ਼ਬਦ ਕੱਢ ਰਹੇ ਹੋ, ਉਸ ਨੂੰ ਸਲੀਕੇ ਦੇ ਨਾਲ ਕੱਢੋ, ਉਸ ਨੂੰ ਤਰੀਕੇ ਦੇ ਨਾਲ ਕੱਢੋ। ਜਵਾਨੀ ਤੁਹਾਡੇ ਮਗਰ ਜੇ ਲੱਗੀ ਹੋਈ ਹੈ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਨਸ਼ਾ ਪ੍ਰਮੋਟ ਕਰਨਾ ਵਾ। ਜੇ ਤੁਹਾਨੂੰ ਆਪ ਨੂੰ ਨਸ਼ਾ ਕਰਨ ਦੀ ਆਦਤ ਆ, ਜੇ ਤੁਸੀਂ ਆਪ ਨਸ਼ਾ ਕਰਦੇ ਹੋ, ਤਾਂ ਇਹਦਾ ਮਤਲਬ ਇਹ ਨਹੀਂ ਵੀ ਤੁਸੀਂ ਨਸ਼ਾ ਪ੍ਰਮੋਟ ਕਰਨਾ ਵਾ। ਤੁਹਾਡਾ ਇਹ ਹੱਕ ਨਹੀਂ ਬਣਦਾ, ਤੁਹਾਡਾ ਇਹ ਰਾਈਟ ਨਹੀਂ ਬਣਦਾ। ਤੁਸੀਂ ਗੀਤਕਾਰ ਹੋ, ਤੁਸੀਂ ਗੀਤਕਾਰੀ ਕਰੋ, ਤੁਹਾਨੂੰ ਲੱਖ ਮੁਬਾਰਕ, ਬਟ ਜਵਾਨੀ ਨੂੰ ਇਹ ਗੰਦੀਆਂ ਚੀਜ਼ਾਂ ਨਾ ਪ੍ਰਮੋਟ ਕਰੋ ਕਿ ਕੱਲ ਗੱਲ ਕਰਾਂਗੇ ਨਹੀਂ ਓਕੇ ਹੋਏ ਪਏ ਆ, ਓਕੇ ਹੋਣਾ ਪੈਣਾ। ਮੈਨੂੰ ਲੱਗਦਾ ਇਹ ਗਾਣਾ ਪਹਿਲਾਂ ਓਕੇ ਹੋ ਕੇ ਲਿਖਿਆ ਗਿਆ ਹੋਣਾ ਵਾ, ਉਸ ਅਵਸਥਾ ਦੇ ਵਿੱਚ ਜਾ ਕੇ ਲਿਖਿਆ ਗਿਆ ਹੋਣਾ। ਸੋ ਮੇਰੀ ਜਵਾਨੀ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ, ਨਸ਼ਿਆਂ ਤੋਂ ਦੂਰ ਰਹੋ। ਜਿਹੜਾ ਬੰਦਾ ਜਵਾਨੀ ਦੇ ਵਿੱਚ ਕਰੰਟ ਦੇ ਨਾਲ ਜਿਉਂ ਗਿਆ, ਉਹਦਾ ਬੁਢਾਪੇ ਦੇ ਵਿੱਚ ਇਹ ਸੋਚ ਲਓ ਵੀ ਕੀ ਹਾਲ ਹੋਊਗਾ।